ਤਰਨਤਾਰਨ ਦੀ ਕਾਉੰਟਰ ਇੰਟੈਲੀਜੈਂਸ ਨੂੰ ਵੱਡੀ ਸਫਲਤਾ ਮਿਲੀ ਹੈ। ਪੰਜ ਪਿਸਤੌਲਾਂ ਸਮੇਤ ਦੋ ਤਸਕਰ ਕਾਬੂ ਕੀਤੇ ਗਏ ਨੇ। ਤਸਕਰਾਂ ਦੀ ਪਛਾਣ ਫਤਿਹ ਸਿੰਘ ਤੇ ਗੁਰਪ੍ਰੀਤ ਸਿੰਘ ਵਾਸੀ ਨੌਸ਼ਹਿਰਾ ਢਾਲਾ, ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ। ਲਖਬੀਰ ਲੰਡਾ ਤੇ ਸੱਤਾ ਨੌਸ਼ਹਿਰਾ ਦੇ ਇਸ਼ਾਰੇ ਤੇ ਇਹ ਹਥਿਆਰਾਂ ਦੀ ਸਪਲਾਈ ਕਰਦੇ ਸਨ। ਇਹਨਾਂ ਦੇ ਪਾਕਿਸਤਾਨ ਨਾਲ ਤਾਰ ਜੁੜੇ ਨੇ ਕਿ ਡਰੋਨ ਰਾਹੀਂ ਹਥਿਆਰ ਮੰਗਵਾਏ ਜਾਂਦੇ ਸਨ। ਆਰੋਪੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਨੇ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ ਤੇ ਪੁੱਛਗਿੱਛ ਵਿੱਚ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਕੁਛ ਨਹੀਂ, ਇਹਨਾਂ ਤੋਂ ਪੰਜ ਪਿਸਟਲ ਕੀਤੇ ਰਿਕਵਰ ਤੇ ਫਰਦਰ ਵੀ ਅੱਗੇ ਦੇਖਦੇ ਹਾਂ ਕਿੱਥੇ ਕਿੱਥੇ ਹੋਰ ਵੀ ਡਿਲੀਵਰ ਕਰਦੇ ਆ। ਅੱਗੇ ਵੀ ਇਹਨਾਂ ਨੇ ਕੀਤੇ ਕਾਫੀ ਡਰੋਨ ਪਿਕ ਕਰਕੇ, ਬਾਕੀ ਦੇਖਦੇ ਹਾਂ ਕੀ ਨਿਕਲਦਾ ਇਨਵੈਸਟੀਗੇਸ਼ਨ 'ਚ।
ਸਰ, ਇਹ ਕਿਹਦੇ ਲਈ ਕੰਮ ਕਰਦੇ ਸੀ ਦੋਵੇਂ ਜਣੇ?
ਇਹ ਪਾਕਿਸਤਾਨੀ ਸਮਗਲਰ ਆ, ਬਾਕੀ ਹੋਰ ਜਿਨ੍ਹਾਂ ਨਾਲ ਵੀ ਕਰਦੇ ਆ।
ਤੇ ਕਿੰਨੇ ਵੀ ਆਪਣੇ ਇਹਨਾਂ ਦੇ ਵੱਲੋਂ ਮੰਗਵਾਏ ਗਏ ਨੇ ਜੀ ਉੱਥੋਂ?
ਦੇਖਦੇ ਹਾਂ, ਹਲੇ ਕਰਦੇ ਹਾਂ, ਸਾਰੀ ਇਨਵੈਸਟੀਗੇਸ਼ਨ ਚੱਲਦੀ ਹੈ।
ਤਾਂ ਪਤਾ ਲੱਗਾ ਪਹਿਲਾਂ ਕਿੰਨੇ ਮੰਗਵਾਏ ਗਏ ਨੇ, ਕਿੱਥੇ ਸਪਲਾਈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਅਸੀਂ ਸਾਰੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ। ਦੇਖਦੇ ਹਾਂ, ਅਸੀਂ ਸਾਰਾ ਦੇਖਾਂਗੇ ਜੀ।
ਨੇ ਜੀ।
ਤਰਨਤਾਰਨ ਦੀ ਕਾਉੰਟਰ ਇੰਟੈਲੀਜੈਂਸ ਨੂੰ ਵੱਡੀ ਸਫਲਤਾ ਮਿਲੀ ਹੈ। ਪੰਜ ਪਿਸਤੌਲਾਂ ਸਮੇਤ ਦੋ ਤਸਕਰ ਕਾਬੂ ਕੀਤੇ ਗਏ ਨੇ। ਤਸਕਰਾਂ ਦੀ ਪਛਾਣ ਫਤਿਹ ਸਿੰਘ ਤੇ ਗੁਰਪ੍ਰੀਤ ਸਿੰਘ ਵਾਸੀ ਨੌਸ਼ਹਿਰਾ ਢਾਲਾ, ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ। ਲਖਬੀਰ ਲੰਡਾ ਤੇ ਸੱਤਾ ਨੌਸ਼ਹਿਰਾ ਦੇ ਇਸ਼ਾਰੇ ਤੇ ਇਹ ਹਥਿਆਰਾਂ ਦੀ ਸਪਲਾਈ ਕਰਦੇ ਸਨ। ਇਹਨਾਂ ਦੇ ਪਾਕਿਸਤਾਨ ਨਾਲ ਤਾਰ ਜੁੜੇ ਨੇ ਕਿ ਡਰੋਨ ਰਾਹੀਂ ਹਥਿਆਰ ਮੰਗਵਾਏ ਜਾਂਦੇ ਸਨ। ਆਰੋਪੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਨੇ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ ਤੇ ਪੁੱਛਗਿੱਛ ਵਿੱਚ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਕੁਛ ਨਹੀਂ, ਇਹਨਾਂ ਤੋਂ ਪੰਜ ਪਿਸਟਲ ਕੀਤੇ ਰਿਕਵਰ ਤੇ ਫਰਦਰ ਵੀ ਅੱਗੇ ਦੇਖਦੇ ਹਾਂ ਕਿੱਥੇ ਕਿੱਥੇ ਹੋਰ ਵੀ ਡਿਲੀਵਰ ਕਰਦੇ ਆ। ਅੱਗੇ ਵੀ ਇਹਨਾਂ ਨੇ ਕੀਤੇ ਕਾਫੀ ਡਰੋਨ ਪਿਕ ਕਰਕੇ, ਬਾਕੀ ਦੇਖਦੇ ਹਾਂ ਕੀ ਨਿਕਲਦਾ ਇਨਵੈਸਟੀਗੇਸ਼ਨ 'ਚ।
ਸਰ, ਇਹ ਕਿਹਦੇ ਲਈ ਕੰਮ ਕਰਦੇ ਸੀ ਦੋਵੇਂ ਜਣੇ?
ਇਹ ਪਾਕਿਸਤਾਨੀ ਸਮਗਲਰ ਆ, ਬਾਕੀ ਹੋਰ ਜਿਨ੍ਹਾਂ ਨਾਲ ਵੀ ਕਰਦੇ ਆ।
ਤੇ ਕਿੰਨੇ ਵੀ ਆਪਣੇ ਇਹਨਾਂ ਦੇ ਵੱਲੋਂ ਮੰਗਵਾਏ ਗਏ ਨੇ ਜੀ ਉੱਥੋਂ?
ਦੇਖਦੇ ਹਾਂ, ਹਲੇ ਕਰਦੇ ਹਾਂ, ਸਾਰੀ ਇਨਵੈਸਟੀਗੇਸ਼ਨ ਚੱਲਦੀ ਹੈ।
ਤਾਂ ਪਤਾ ਲੱਗਾ ਪਹਿਲਾਂ ਕਿੰਨੇ ਮੰਗਵਾਏ ਗਏ ਨੇ, ਕਿੱਥੇ ਸਪਲਾਈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਅਸੀਂ ਸਾਰੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ। ਦੇਖਦੇ ਹਾਂ, ਅਸੀਂ ਸਾਰਾ ਦੇਖਾਂਗੇ ਜੀ।
ਨੇ ਜੀ।
ਤਰਨਤਾਰਨ ਦੀ ਕਾਉੰਟਰ ਇੰਟੈਲੀਜੈਂਸ ਨੂੰ ਵੱਡੀ ਸਫਲਤਾ ਮਿਲੀ ਹੈ। ਪੰਜ ਪਿਸਤੌਲਾਂ ਸਮੇਤ ਦੋ ਤਸਕਰ ਕਾਬੂ ਕੀਤੇ ਗਏ ਨੇ। ਤਸਕਰਾਂ ਦੀ ਪਛਾਣ ਫਤਿਹ ਸਿੰਘ ਤੇ ਗੁਰਪ੍ਰੀਤ ਸਿੰਘ ਵਾਸੀ ਨੌਸ਼ਹਿਰਾ ਢਾਲਾ, ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ। ਲਖਬੀਰ ਲੰਡਾ ਤੇ ਸੱਤਾ ਨੌਸ਼ਹਿਰਾ ਦੇ ਇਸ਼ਾਰੇ ਤੇ ਇਹ ਹਥਿਆਰਾਂ ਦੀ ਸਪਲਾਈ ਕਰਦੇ ਸਨ। ਇਹਨਾਂ ਦੇ ਪਾਕਿਸਤਾਨ ਨਾਲ ਤਾਰ ਜੁੜੇ ਨੇ ਕਿ ਡਰੋਨ ਰਾਹੀਂ ਹਥਿਆਰ ਮੰਗਵਾਏ ਜਾਂਦੇ ਸਨ। ਆਰੋਪੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਨੇ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ ਤੇ ਪੁੱਛਗਿੱਛ ਵਿੱਚ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਕੁਛ ਨਹੀਂ, ਇਹਨਾਂ ਤੋਂ ਪੰਜ ਪਿਸਟਲ ਕੀਤੇ ਰਿਕਵਰ ਤੇ ਫਰਦਰ ਵੀ ਅੱਗੇ ਦੇਖਦੇ ਹਾਂ ਕਿੱਥੇ ਕਿੱਥੇ ਹੋਰ ਵੀ ਡਿਲੀਵਰ ਕਰਦੇ ਆ। ਅੱਗੇ ਵੀ ਇਹਨਾਂ ਨੇ ਕੀਤੇ ਕਾਫੀ ਡਰੋਨ ਪਿਕ ਕਰਕੇ, ਬਾਕੀ ਦੇਖਦੇ ਹਾਂ ਕੀ ਨਿਕਲਦਾ ਇਨਵੈਸਟੀਗੇਸ਼ਨ 'ਚ।
ਸਰ, ਇਹ ਕਿਹਦੇ ਲਈ ਕੰਮ ਕਰਦੇ ਸੀ ਦੋਵੇਂ ਜਣੇ?
ਇਹ ਪਾਕਿਸਤਾਨੀ ਸਮਗਲਰ ਆ, ਬਾਕੀ ਹੋਰ ਜਿਨ੍ਹਾਂ ਨਾਲ ਵੀ ਕਰਦੇ ਆ।
ਤੇ ਕਿੰਨੇ ਵੀ ਆਪਣੇ ਇਹਨਾਂ ਦੇ ਵੱਲੋਂ ਮੰਗਵਾਏ ਗਏ ਨੇ ਜੀ ਉੱਥੋਂ?
ਦੇਖਦੇ ਹਾਂ, ਹਲੇ ਕਰਦੇ ਹਾਂ, ਸਾਰੀ ਇਨਵੈਸਟੀਗੇਸ਼ਨ ਚੱਲਦੀ ਹੈ।
ਤਾਂ ਪਤਾ ਲੱਗਾ ਪਹਿਲਾਂ ਕਿੰਨੇ ਮੰਗਵਾਏ ਗਏ ਨੇ, ਕਿੱਥੇ ਸਪਲਾਈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਅਸੀਂ ਸਾਰੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ। ਦੇਖਦੇ ਹਾਂ, ਅਸੀਂ ਸਾਰਾ ਦੇਖਾਂਗੇ ਜੀ।
ਨੇ ਜੀ।
ਤਰਨਤਾਰਨ ਦੀ ਕਾਉੰਟਰ ਇੰਟੈਲੀਜੈਂਸ ਨੂੰ ਵੱਡੀ ਸਫਲਤਾ ਮਿਲੀ ਹੈ। ਪੰਜ ਪਿਸਤੌਲਾਂ ਸਮੇਤ ਦੋ ਤਸਕਰ ਕਾਬੂ ਕੀਤੇ ਗਏ ਨੇ। ਤਸਕਰਾਂ ਦੀ ਪਛਾਣ ਫਤਿਹ ਸਿੰਘ ਤੇ ਗੁਰਪ੍ਰੀਤ ਸਿੰਘ ਵਾਸੀ ਨੌਸ਼ਹਿਰਾ ਢਾਲਾ, ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ। ਲਖਬੀਰ ਲੰਡਾ ਤੇ ਸੱਤਾ ਨੌਸ਼ਹਿਰਾ ਦੇ ਇਸ਼ਾਰੇ ਤੇ ਇਹ ਹਥਿਆਰਾਂ ਦੀ ਸਪਲਾਈ ਕਰਦੇ ਸਨ। ਇਹਨਾਂ ਦੇ ਪਾਕਿਸਤਾਨ ਨਾਲ ਤਾਰ ਜੁੜੇ ਨੇ ਕਿ ਡਰੋਨ ਰਾਹੀਂ ਹਥਿਆਰ ਮੰਗਵਾਏ ਜਾਂਦੇ ਸਨ। ਆਰੋਪੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਨੇ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ ਤੇ ਪੁੱਛਗਿੱਛ ਵਿੱਚ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਕੁਛ ਨਹੀਂ, ਇਹਨਾਂ ਤੋਂ ਪੰਜ ਪਿਸਟਲ ਕੀਤੇ ਰਿਕਵਰ ਤੇ ਫਰਦਰ ਵੀ ਅੱਗੇ ਦੇਖਦੇ ਹਾਂ ਕਿੱਥੇ ਕਿੱਥੇ ਹੋਰ ਵੀ ਡਿਲੀਵਰ ਕਰਦੇ ਆ। ਅੱਗੇ ਵੀ ਇਹਨਾਂ ਨੇ ਕੀਤੇ ਕਾਫੀ ਡਰੋਨ ਪਿਕ ਕਰਕੇ, ਬਾਕੀ ਦੇਖਦੇ ਹਾਂ ਕੀ ਨਿਕਲਦਾ ਇਨਵੈਸਟੀਗੇਸ਼ਨ 'ਚ।
ਸਰ, ਇਹ ਕਿਹਦੇ ਲਈ ਕੰਮ ਕਰਦੇ ਸੀ ਦੋਵੇਂ ਜਣੇ?
ਇਹ ਪਾਕਿਸਤਾਨੀ ਸਮਗਲਰ ਆ, ਬਾਕੀ ਹੋਰ ਜਿਨ੍ਹਾਂ ਨਾਲ ਵੀ ਕਰਦੇ ਆ।
ਤੇ ਕਿੰਨੇ ਵੀ ਆਪਣੇ ਇਹਨਾਂ ਦੇ ਵੱਲੋਂ ਮੰਗਵਾਏ ਗਏ ਨੇ ਜੀ ਉੱਥੋਂ?
ਦੇਖਦੇ ਹਾਂ, ਹਲੇ ਕਰਦੇ ਹਾਂ, ਸਾਰੀ ਇਨਵੈਸਟੀਗੇਸ਼ਨ ਚੱਲਦੀ ਹੈ।
ਤਾਂ ਪਤਾ ਲੱਗਾ ਪਹਿਲਾਂ ਕਿੰਨੇ ਮੰਗਵਾਏ ਗਏ ਨੇ, ਕਿੱਥੇ ਸਪਲਾਈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਅਸੀਂ ਸਾਰੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ, ਦੇਖਦੇ ਹਾਂ, ਅਸੀਂ ਸਾਰਾ ਦੇਖਾਂਗੇ ਜੀ।
ਨੇ ਜੀ।